ਲਓ ਬਾਈ ਦੋਸਤੋ, Dil Dar Bande channel ਤੇ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਆ। ਦੋਸਤੋ, ਅੱਜ ਤੁਹਾਡੇ ਵਾਸਤੇ ਨਾ ਚਾਰ ਜਾਨਵਰ ਲੈ ਕੇ ਆਏ ਆ, ਚਾਰੇ ਹੀ ਸੇਲ ਆ। ਆਪਣੇ ਨਾਲ ਆ ਪੱਪੂ ਸਿੰਘ ਵਪਾਰੀ, ਪਿੰਡ ਤਿੰਨ ਕੋਣੀ, ਜ਼ਿਲ੍ਹਾ ਬਠਿੰਡਾ।
ਓਏ ਆ ਜਾ ਕੰਜਰਾ।
ਤੇ ਤਿੰਨ ਕੋਣੀ ਨੂੰ ਹਰ ਰਾਏਪੁਰ ਵੀ ਕਹਿ ਦਿੰਦੇ ਆ ਮਿੱਤਰੋ। ਇਹ ਨਾ ਪਿੰਡ ਆਗਾ ਤਿੰਨ ਕੋਣੀ, ਹਰ ਰਾਏਪੁਰ ਜਿਹਨੂੰ ਕਹਿ ਦਿੰਦੇ ਆਗੇ। ਇਹ ਬਾਜੇਖਾਨੇ ਤੋਂ ਗੋਨਿਆਂ ਵਾਲੇ ਪਾਸੇ ਰਹਿ ਜਾਂਦਾ ਗਾ, ਤੇ ਜੇ ਬਠਿੰਡਿਓਂ ਆਈਏ ਗੋਨਿਆਂ ਨਾਲ ਟੱਪ ਕੇ ਆਗਾ, ਤੇ ਵੱਡੇ ਰੋਡ ਦੇ ਉੱਪਰ ਪਿੰਡ ਆਗਾ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ ਜੀ, ਆਇਆਂ ਨੂੰ ਪੁੱਤ, ਧੰਨਵਾਦ ਜਿੰਨੇ ਪੈਰ ਧਰੇ ਆਪਣੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਕੋਈ ਗੱਲ ਹੀ ਨਹੀਂ ਗੀ, ਜਿਵੇਂ ਤੁਸੀਂ ਹੁਕਮ ਕੀਤਾ ਸੀ ਆਏ।
ਸਾਡੇ ਨਿਵਾਸ ਤੇ ਬਹੁਤ ਧੰਨਵਾਦ।
ਤੇ ਅੱਜ ਆਪਣੇ ਕੋਲੇ ਜੀ ਸੇਲ ਵਾਲੀ ਹੈ ਜਾਨਵਰ ਸਾਰੇ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਇਹ ਘੋੜੀ ਬਾਰੇ ਦੱਸੋ ਜੀ ਪਹਿਲਾਂ ਤਾਂ।
ਇਹ ਘੋੜੀ ਆਪਣਾ ਚੰਬੀ ਹੈ ਜੀ, ਕਾਲੀ ਚੰਬੀ।
ਠੀਕ ਆ ਜੀ।
ਤੇ ਹੁਣ ਹੀਟ 'ਚ ਆ ਘੋੜੀ, ਜੇ ਅਗਲੇ ਨੇ ਆਪਦੀ ਮਰਜ਼ੀ ਨਾਲ ਭਰਾਉਣੀ ਹੋਵੇ ਕਿਸੇ ਘੋੜੇ ਤੋਂ।
ਠੀਕ ਆ। ਅੰਦਰ ਅੰਦਰ ਦੀ ਸਾਫ਼ ਆ ਜੀ?
ਸਾਫ਼ ਆ ਜੀ, ਸਾਫ਼।
ਠੀਕ ਆ। ਤੇ ਵਾਲ ਭੌਰੀਆਂ ਦੀ ਜੀ?
ਸਾਫ਼ ਆ ਜੀ, ਸਾਫ਼ ਆ। ਆਪਾਂ ਮਾਰੀ ਇੱਧਰ ਨੂੰ ਪੁੱਤ।
ਠੀਕ ਆ ਜੀ।
ਘੋੜੀ ਹੀਟ 'ਚ ਆ।
ਹੀਟ ਚ ਆ, ਜਾਣੀ ਕਿ ਭਲਾ ਜਾਂਦੀ ਮਿਲਾ ਲਾ ਸਕਦਾ ਅਗਲਾ।
ਹਾਂ, ਜਾਂਦੀ ਆਪਦੇ, ਹਾਂ, ਚੰਗੇ ਘੋੜੇ ਤੇ ਮਿਲਾ ਸਕਦਾ।
ਠੀਕ ਆ।
ਚੰਗੀ ਸਾਫ਼ ਆ, ਸਾਫ਼ ਆ।
ਵਾਲ ਭੌਰੀਆਂ ਦੀ ਸਾਫ਼ ਆ ਮਿੱਤਰੋ, ਘੋੜੀ ਦੇਖ ਲਓ, ਚੰਗੀ ਆ।
ਹਾਂ,
ਤੇ ਜੇ ਆਪਾਂ ਹਾਈਟ ਦੀ ਇਹਦੀ ਗੱਲ ਕਰਗੇ ਜੀ?
ਹਾਈਟ ਹੈਗੀ ਹੁਣ ਇਸ ਟਾਈਮ 60 61।
60 61।
60 ਤਾਂ ਆਰਾਮ ਨਾਲ ਹੀ ਹੋਊ।
ਅੱਛਾ, 60 ਨੂੰ ਮੂੰਹ ਮਾਰਦੀ ਆ।
ਨਾਲੇ ਮੂੰਹ ਮਾਰਦੀ, 60 ਤਾਂ ਹੈ ਹੀ ਹੈ।
60। ਲਓ ਬਾਈ ਮਿੱਤਰੋ, 60 ਆਗਾ ਅੰਕਲ ਕਹਿੰਦੇ ਘੋੜੀ ਦੀ ਹਾਈਟ ਆ ਕੇ ਤੁਸੀਂ ਤਸੱਲੀ ਕਰ ਸਕਦੇ ਆ ਪੂਰੀ। ਬਾਕੀ ਘੋੜੀ ਚੰਗੀ ਆ ਗਈ। ਤੇ ਬੱਚੇ ਬੁੱਚੇ ਕਿਵੇਂ ਇਹਦੇ ਲਾਉਂਦੀ ਆ ਜੀ?
ਹੈ ਬੱਚੇ ਨੁਕਰੇ।
ਨੁਕਰੇ ਲਾਉਂਦੀ ਆ।
ਹੂੰ।
ਠੀਕ ਆ। ਤੇ ਜੇ ਇਹਦੀ ਉਮਰ ਕਰਗੇ, ਉਮਰ ਦੀ ਗੱਲ ਕਿੰਨੇ ਸਾਲਾਂ ਦੀ ਹੋਊ?
ਇਹ ਹੋਊ 7 ਸਾਲ ਦੀ ਕੁੜੀ।
7 ਸਾਲ ਦੀ। ਤੇ ਸਵਾਰੀ ਦੀ ਕਿਵੇਂ ਆ ਜੀ?
ਦੋ ਸੂਏ ਸੂਈ ਹੈ।
ਠੀਕ ਆ ਜੀ। ਤੇ ਸਵਾਰੀ ਦੀ ਕਿਵੇਂ ਆ, ਵੀ ਸਵਾਰੀ ਵਧੀਆ ਕਰਾਉਂਦੀ ਆ?
ਬਹੁਤ ਪਾਸ, ਬਹੁਤ ਪਾਸ ਆ, ਜਵਾਕ ਨੂੰ ਚੜ੍ਹ ਕੇ ਬਣਾ ਕੇ ਦਿਖਾ ਦਿਆਂਗੇ।
ਠੀਕ ਆ, ਠੀਕ ਆ। ਲਓ ਬਾਈ ਮਿੱਤਰੋ, ਸਵਾਰੀ ਦੀ ਸਾਫ਼ ਆ ਗਈ। ਤੇ ਅੰਕਲ ਜੀ, ਜੇ ਇਹਦਾ ਆਪਾਂ ਡਿਮਾਂਡ ਦੀ ਗੱਲ ਕਰੀਏ ਕਿਵੇਂ ਆ, ਕਿ ਫੋਨ ਤੇ ਕਰੋਗੇ?
ਇਹ ਫੋਨ ਤੇ ਕਰ ਲਾਂਗੇ।
ਠੀਕ ਆ। ਲਓ ਬਾਈ ਮਿੱਤਰੋ, ਅੰਕਲ ਕਹਿੰਦੇ ਆਪਾਂ ਡਿਮਾਂਡ ਫੋਨ ਤੇ ਕਰਾਂਗੇ। ਦੇਖ ਲਓ ਘੋੜੀ ਚੰਗੀ ਆ। ਇੱਕ ਵਾਰੀ ਇੱਧਰੋਂ ਬਾਈ ਕੈਮਰਾਮੈਨ ਘੋੜੀ ਤੇ ਮਾਰ ਦੇ ਕੈਮਰਾ ਮਾੜਾ ਜਿਹਾ, ਧਿਆਨ ਨਾਲ ਦਿਖਾ ਦੇ। ਬਾਡੀ ਬਣਤਰ ਦੇਖ ਲਓ ਘੋੜੀ ਦੀ ਮਿੱਤਰੋ, ਥੋੜ੍ਹੀ ਜਿਹੀ ਫਿੱਕੀ ਜ਼ਰੂਰ ਆ ਗਈ, ਪਰ ਸੰਭਾਈ ਨਾਲ ਘੋੜੀ ਚੰਗੀ ਬਣ ਜਾਣੀ ਹੈਗੀ।
ਬਹੁਤ ਚੰਗੀ, ਬਹੁਤ ਚੰਗੀ।
ਹਾਂਜੀ। ਤੇ ਅੰਕਲ ਇਹ ਵਛੇਰੀ ਬਾਰੇ ਕਰ ਗਏ ਆਪਾਂ ਜੇ ਗੱਲਬਾਤ, ਇਹ ਕਿਹਦੀ ਬੱਚੀ ਆ ਗਈ?
ਇਹ ਬੱਚੀ ਹੈਗੀ ਹੈ ਜੀ ਆਪਣਾ, ਤੁਹਾਡਾ ਭਲਾ ਕਰੇ, ਆਪਣਾ ਕੀ ਬਾਈ ਦਾ ਯਾਰ, ਸਵਰਾਜ ਘੋੜਾ ਹੈ, ਰਾਜਸਥਾਨ 'ਚ।
ਅੱਛਾ, ਰਾਜਸਥਾਨ 'ਚ ਜਿਹੜਾ ਸਵਰਾਜ ਘੋੜਾ ਉਹਦੀ ਬੱਚੀ ਹੈ ਜੀ?
ਹਾਂ ਹਾਂ, ਉਹਦੀ ਬੱਚੀ ਹੈ।
ਠੀਕ ਆ ਜੀ।
ਹੂੰ।
ਤੇ ਇਹ ਕਿਹੜੀ ਘੋੜੀ ਹੈ, ਇਹਦੀ ਮਾਂ ਮੂੰਹ ਜੀ?
ਇਹਦੀ ਮਾਂ ਉਹਨਾਂ ਨੇ ਰੱਖ ਲਈ, ਵਛੇਰੀ ਲਿਆਂਦੀ।
ਅੱਛਾ ਜੀ, ਵਛੇਰੀ ਲਿਆਂਦੀ ਹੈ।
ਵਛੇਰੀ ਅਸੀਂ ਲਿਆਂਦੀ, ਮਾਂ ਇਹਦੀ ਉਹਨਾਂ ਨੇ ਰੱਖ ਲਈ।
ਠੀਕ ਆ। ਲਓ ਬਾਈ ਮਿੱਤਰੋ, ਅੰਕਲ ਨਾ ਇਹ ਵਛੇਰੀ ਨੂੰ ਤੋਰ ਕੇ ਵੀ ਦਿਖਾਉਂਦੇ ਆ, ਦੇਖ ਲਓ। ਅੰਕਲ ਤੋਰੋ ਮਾੜੀ ਜਿਹੀ ਅੱਗੇ ਨੂੰ।
ਵਧੀਆ ਸਾਫ਼ ਵਛੇਰੀ ਆ ਮਿੱਤਰੋ। ਤੇ ਅੰਕਲ ਜੀ, ਜੇ ਆਪਾਂ ਇਹਦੀ ਗੱਲ ਕਰੀਏ, ਹੁਣ ਕਿੰਨੇ ਮਹੀਨਿਆਂ ਦੀ ਹੋ ਗਈ?
ਇਹ ਹੋ ਗਈ ਜੀ 10 ਮਹੀਨਿਆਂ ਦੀ।
10 ਮਹੀਨਿਆਂ ਦੀ।
ਹੂੰ
ਠੀਕ ਆ। ਬਾਲ ਭੌਰੀਆਂ ਦੀ ਜੀ?
ਹੂੰ ਹਾਂਜੀ, ਬਾਲਪੁਰ ਸਾਫ, ਬਾਲਪੁਰ ਸਾਫ ਹੈ ਜੀ।
ਬਾਲ ਭੌਰੀਆਂ ਦੀ ਸਾਫ਼ ਆ ਇਹ ਵੀ? ਸਾਰੇ ਜਾਨਵਰ ਹੀ ਤਕਰੀਬਨ ਸਾਫ਼ ਆ।
ਹਾਂਜੀ ਹਾਂਜੀ ਹਾਂਜੀ, ਸਾਫ ਹੈ ਬਾਲਪੁਰ।
ਲਓ ਕੰਨਾਂ ਦੀ ਵੇਖੋ ਮਿੱਤਰੋ ਕਿਵੇਂ ਸ਼ੌਕੀਨ ਵਛੇਰੀ ਆ, ਕੰਨਾਂ ਦੀ ਚੰਗੀ ਸ਼ੌਕੀਨ ਆ ਤੇ ਬਹੁਤ ਸੋਹਣਾ ਕੰਨ ਲੱਗਿਆ ਵਛੇਰੀ ਦੇ।
ਹੂੰ ਹੂੰ ਹੂੰ
ਬਾਕੀ ਬਾਡੀ ਬਣਤਰ ਦੀ ਵੀ ਚੰਗੀ ਆ, ਸਾਫ਼ ਸੁਥਰੀ ਵਛੇਰੀ ਆ।
ਬਹੁਤ ਸੀਲ ਠੰਡੀ, ਜਿੰਨੀ ਕਹਦੇ ਉਨੀ ਸੀਲ ਠੰਡੀ, ਮੈਂ ਵਰਗੀ ਹੈ।
ਠੀਕ ਆ ਜੀ। ਤੇ ਚੰਗੀ ਘੋੜੀ ਬਣ ਜੂ ਹਨਾ ਅੰਕਲ?
ਹਾਂ, ਬਹੁਤ ਚੰਗੀ, 61 62 ਇੰਚ ਜਾਊ ਆਰਾਮ ਨਾਲ ਕੋਈ ਬਸ਼ੇਰੀ।
ਹਾਂ, ਬਾਕੀ ਫਿਰ ਰਿਜ਼ਲਟ ਵੀ ਚੰਗਾ ਹੈਗਾ ਜਿਹੜੇ ਘੋੜੇ ਦੀ ਬੱਚੀ ਦੱਸਦੇ ਆ ਤੁਸੀਂ।
ਹਾਂ ਹਾਂ ਹਾਂ, ਬਹੁਤ ਚੰਗੇ ਘੋੜੇ ਦੀ ਬੱਚੀ ਹੈ ਜੀ।
ਹਾਂਜੀ, ਤੇ ਜੇ ਕੋਈ ਆ ਕੇ ਕਨਫਰਮ ਕਰਾਵੇ, ਕਨਫਰਮ ਹੋ ਜੂ ਵੀ ਉਸੇ?
ਹੋ ਜੂ ਜੀ, ਹੋ ਜੂ, ਹੋ ਜੂ, ਹੋ ਜੂ।
ਠੀਕ ਆ ਜੀ। ਲਓ ਬਾਈ ਮਿੱਤਰੋ, ਆਪਾਂ ਨਾ ਤਸੱਲੀ ਵਾਲੀ ਵੀਡੀਓ ਬਣਾਉਣੇ ਹੁੰਦੇ ਆਗੇ, ਜਿਹੜੀ ਗੱਲ ਆ ਉਹੀ ਨਿਕਲੇ।
ਮਾਲਕਾਂ ਨੇ ਕਹਿ ਕੇ ਹਾਂ, ਮਾਲਕਾਂ ਨੇ ਕਹਿ ਕੇ ਦਿੱਤੀ ਹੈ।
ਹਾਂ, ਤੇ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ।
ਹਾਂ।
ਅੰਕਲ ਇਹਨੂੰ ਬੰਨ੍ਹ ਦਿਓ ਫਿਰ ਇੱਧਰ। ਤੇ ਜੇ ਕਿਸੇ ਦਾ ਮਿੱਤਰੋ ਇਸ ਵਛੇਰੀ ਬਾਰੇ ਇਰਾਦਾ ਹੋਵੇ ਤਾਂ ਅੰਕਲ ਨਾਲ ਕਰ ਲਿਓ ਸੰਪਰਕ। ਇਸ ਵਛੇਰੀ ਬਾਰੇ ਆਪਾਂ ਅੰਕਲ ਦਾ ਨੰਬਰ ਲਾਵਾਂਗੇ ਵੀਡੀਓ 'ਚ। ਤੇ ਚਾਰ ਜਾਨਵਰ ਤੁਹਾਨੂੰ ਦਿਖਾਉਣੇ ਆਗੇ ਚਾਰੇ ਹੀ। ਇੱਕ ਇਹਦੇ ਨਾਲ ਲੱਗਮੀ ਆਹ ਘੋੜੀ ਆ ਗਈ।
ਹੂੰ ਖੋਲੀ ਓਏ।
ਤੇ ਅੰਕਲ ਇਹ ਕਿੰਨੀ ਹਾਈਟ ਹੋਊਗੀ ਜੇ ਇਹਦੀ ਗੱਲ ਕਰੀਏ?
ਇਹਦੀ 57 58 ਹੋਊ।
ਠੀਕ ਆ, 57 58।
ਹੂੰ
ਬਾਕੀ ਬਾਡੀ ਬਣਤਰ ਦੀ ਸਾਫ਼ ਆ ਨਾ ਘੋੜੀ?
ਹਾਂ ਹਾਂ ਹਾਂ, ਸਾਫ ਹੈ ਜੀ, ਸਾਫ।
ਠੀਕ ਆ ਜੀ,
ਹੂੰ ਬਾਡੀ ਬਣਤਰ ਦੀ ਸਾਫ ਹੈ, ਕੰਨਾਂ ਦੀ ਸਾਫ ਹੈ, ਕੰਨਾਂ ਕੁੰਨਾਂ ਦੀ।
ਠੀਕ ਆ। ਲਓ ਅੰਕਲ ਇੱਧਰ ਨੂੰ ਮੋੜ ਲਿਆਓ ਆਏ ਨੂੰ, ਮੋੜ ਲਿਆਓ ਅੰਕਲ ਆਏ ਨੂੰ ਮਾੜੀ ਜਿਹੀ। ਲਓ ਮਿੱਤਰੋ, ਤੁਸੀਂ ਘੋੜੀ ਨੂੰ ਤੁਰਦੀ ਨੂੰ ਵੀ ਦੇਖ ਲਿਆ, ਅੰਗਾਂ ਪੈਰਾਂ ਦੀ ਸਾਫ਼ ਸੁਥਰੀ ਹੈਗੀ। ਅੰਕਲ ਰੋਕ ਲਓ ਇੱਥੇ ਮਾੜਾ ਜਿਹਾ। ਬਾਲ ਭੌਰੀਆਂ ਦੀ ਤਾਂ ਇਹ ਵੀ ਸਾਫ਼ ਆ ਜੀ। ਤੇ ਸਵਾਰੀ ਸਵੂਰੀ ਇਹ ਕਿਵੇਂ ਕਰਾਉਂਦੀ ਆ?
ਹਾਂਜੀ ਬਿਲਕੁਲ, ਬਹੁਤ ਸਾਫ ਹੈ, ਜਵਾਕ ਚੜ੍ਹ ਕੇ ਚੜਾ ਕੇ ਦਿਖਾ ਦਿੰਦੇ ਆ।
ਠੀਕ ਆ। ਤੇ ਛੋਟਾ ਛੋਟਾ ਕੰਨ ਲੱਗਿਆ ਮਿੱਤਰੋ, ਵੇਖੋ ਚੰਗੀ ਸ਼ੌਕੀਨ ਆ ਗਈ ਘੋੜੀ।
ਡੇਗਦੀ ਡੂਗਦੀ ਨਹੀਂ, ਜਮਾ ਸੀਲ ਹੈ, ਭਲਾ ਅਣਜਾਣ ਜਵਾਕ ਵੀ ਬਹਿ ਜੇ।
ਹਾਂ ਹਾਂ, ਪਹਿਲੀ ਵਾਰ ਜੇ ਕਿਸੇ ਨੇ ਰੱਖਣੀ ਹੋਵੇ ਉਹਨਾਂ ਲਈ ਵੀ ਚੰਗੀ ਆ ਗਈ।
ਹਾਂ, ਚਾਲ ਤੋਰੀ ਵੀ ਹੈ ਜੀ।
ਚਾਲ ਤੋਰੀ ਵੀ ਆ। ਠੀਕ ਆ ਜੀ।
ਹੂੰ ਚਾਲ 30 ਤੋਂ ਬਾਹਰ ਸਪੀਡ ਹੈ ਇਹਦੀ।
ਤੇ ਇਹਦੀ ਉਮਰ ਕਿੰਨੀ ਹੋਊ ਜੇ ਅੰਕਲ? 30 ਤੋਂ ਬਾਹਰ। ਵਧੀਆ ਰੇਵੀਆ ਤੁਰਦੀ ਆ, ਪੱਟੀ ਦੀ ਨਹੀਂ।
ਹਾਂ, ਟੁੱਟਦੀ, ਹਾਂ, ਰੇਵ ਗਿਆ ਤੁਰਦੇ, ਪੱਟੀ ਦੀ ਨਹੀਂ। ਹੂੰ
ਜੇ ਕੋਈ ਰੇਵਗਾ ਤੋਰ ਕੇ ਵੇਖੇ ਆ ਕੇ।
ਮੈਂ ਕਹਿੰਦਾ ਜੀ ਵਰਿਆ ਬੱਚਾ ਹੀ ਚੜਾ ਦਿਆਂਗੇ ਜਾਊ, ਅਣਜਾਣ ਬੱਚੇ ਤੋਂ ਵੀ ਨਹੀਂ ਪੱਟੀ ਦੀ।
ਠੀਕ ਆ, ਠੀਕ ਆ। ਲਓ ਬਾਈ ਮਿੱਤਰੋ, ਆਹ ਤਾਂ ਹੋਰ ਵੀ ਸਿਆਉਣੇ ਤੇ ਸੁਹਾਗੇ ਵਾਲੀ ਗੱਲ ਹੋ ਗਈ।
ਆ ਬੱਚੇ
ਘੋੜੀ ਰੇਵਗਾ ਬਹੁਤ ਸੋਹਣਾ ਤੁਰਦੀ ਹੈਗੀ। ਅੰਕਲ ਕਹਿੰਦੇ ਆ ਕੇ ਤੁਸੀਂ ਰੇਵਗਾ ਤੋਰ ਕੇ ਘੋੜੀ ਖਰੀਦ ਸਕਦੇ ਹੋ।
ਆ ਬੱਚਾ ਹੀ ਚੜ੍ਹ ਕੇ ਲਈ ਫਿਰਦਾ।
ਠੀਕ ਆ, ਜਿਹੜੀ ਗੱਲ ਅੰਕਲ ਉਹੀ ਨਿਕਲਣੀ ਆ।
ਮੈਂ ਕਹਿੰਦਾ ਆ ਕੇ ਚੜ੍ਹ ਕੇ ਵੇਖ ਲੈ, ਜੇ ਰੇਵ ਗਿਆ ਟੁੱਟ ਜੇ ਆਪਾਂ ਫਰੀ ਦੇ ਦਿਆਂਗੇ ਰੇਵ।
ਠੀਕ ਆ ਜੀ, ਠੀਕ ਆ। ਤੇ ਹੁਣ ਇਹ ਕਿਵੇਂ ਆ ਜੀ ਅੰਦਰ ਅੰਦਰ ਦੀ?
ਹਾਂਜੀ, ਸਾਫ ਹੈ, ਖਾਲੀ ਖਾਲੀ ਹੈ, ਖਾਲੀ ਹੈ।
ਸਾਫ ਆ, ਖਾਲੀ ਆ ਮੌਕੇ ਦੀ? ਠੀਕ ਆ। ਆਹ ਲਓ ਬਾਈ ਮਿੱਤਰੋ, ਆਪਣੇ ਮਨਪਸੰਦ ਦੇ ਘੋੜੇ ਤੋਂ ਤੁਸੀਂ ਇਹਨੂੰ ਮੇਟ ਕਰਾ ਸਕਦੇ ਆ ਖਰੀਦ ਕੇ। ਅੰਕਲ ਨਾਲ ਕਰ ਲਿਓ ਸੰਪਰਕ। ਬਾਕੀ ਸਾਊ ਸੀਲ ਆ।
ਭਲਾ ਨੁਗਰੇ ਤੋਂ ਕਰਾ ਲੈਣਾ, ਭਲਾ ਮਾਲਵਾੜੀ ਤੋਂ ਕਰਾ, ਦੋਨੇ ਪਾਸੇ ਲੱਡੂ ਹੈ।
ਠੀਕ ਆ, ਦੋਨੇ ਹੱਥਾਂ 'ਚ ਲੱਡੂ ਆ, ਜਿਹੜਾ ਜੀ ਕਰਦਾ ਉਹੀ ਖਾਇਓ।
ਹਾਂ ਹਾਂਜੀ ਹਾਂਜੀ।
ਤੇ ਲਓ ਬਾਈ ਮਿੱਤਰੋ, ਇਹ ਘੋੜੀ ਦੇਖ ਲਓ ਤੁਸੀਂ। ਅੰਕਲ ਬੰਨ ਦਿਓ ਇਹਨੂੰ, ਆ ਜਾਓ। ਚੰਗੀ ਆ ਗਈ ਬਾਡੀ ਬਣਤਰ ਦੀ। ਤੇ ਭਾ ਅੰਕਲ ਕਹਿੰਦਾ ਵੀ ਮੈਂ ਸਾਰਿਆਂ ਦਾ ਫੋਨ ਤੇ ਹੀ ਕਰੂੰਗਾ। ਮੈਂ ਤਾਂ ਅੰਕਲ ਨੂੰ ਆਖਿਆ ਸੀ ਵੀ ਕੋਈ ਗੱਲ ਨਹੀਂ ਵੀਡੀਓ 'ਚ ਦੱਸ ਦੇ। ਅੰਕਲ ਕਹਿੰਦਾ ਚੱਲ ਕੋਈ ਨਾ ਫੋਨ ਤੇ ਹੀ ਕਰਾਂਗੇ।
ਤੇ ਉਹ ਤੁਸੀਂ ਫੋਨ ਲਾ ਕੇ ਕਰ ਲਿਓ ਗੱਲ ਅੰਕਲ ਨਾਲ ਭਾਅ ਬਾਰੇ। ਇੱਕ ਆ ਇਹਦੇ ਨਾਲ ਲੱਗਵੀਂ ਆਹ ਘੋੜੀ ਹੈਗੀ, ਇਹਦੇ ਬਾਰੇ ਵੀ ਆਪਾਂ ਅੰਕਲ ਨਾਲ ਕਰਦੇ ਆਂ ਗੱਲਬਾਤ।
ਲਾ ਦੇ, ਲਾ ਦੇ। ਇਹ ਘੋੜੀ 'ਚ ਵੀ ਰੇਵ ਗਿਆ ਪੁੱਤ, ਲਿੱਸੀ ਜ਼ਰੂਰ ਹੈ।
ਅੱਛਾ ਜੀ, ਆ ਜਾਓ ਅੰਕਲ, ਇੱਧਰ ਆ ਜਾਓ ਮਾੜਾ ਜਿਹਾ, ਇੱਧਰਲੇ ਪਾਸੇ ਆ ਜਾਓ ਤੁਸੀਂ। ਇੱਧਰ ਤੋਂ ਮਾਰਦੇ ਕੈਮਰਾਮੈਨ ਉਹਨੇ ਬਾਡੀ ਬਣਤਰ ਤੇ ਘੋੜੀ ਦੀ, ਤੇ ਥੋੜੀ ਜਿਹੀ ਫਿੱਕੀ ਜ਼ਰੂਰ ਆ, ਅੰਕਲ ਕਹਿੰਦੇ ਇਹ ਵੀ ਚੰਗਾ ਤੁਰਦੀ ਹੈਗੀ।
ਇਹ ਚੂੰਡ ਦੀ ਮਾਰੀ ਆ ਬੱਚੇ ਦੀ ਜੀ, ਬੱਚੇ ਦੀ ਚੂੰਡ ਦੀ ਮਾਰੀ ਆ, ਸਫਾਈ ਵਾਲੇ ਬੰਦੇ ਕੋਲੇ ਲਿੱਸੀ ਹੈ, ਜਿਹੇ ਜਿਹੇ ਘੋੜੇ ਤੋਂ ਮਿਲਾ ਦੇ ਹੈ।
ਠੀਕ ਆ, ਠੀਕ ਆ। ਬੱਚੇ ਇਹ ਕਿੱਦਾਂ ਦੇ ਲਾਉਂਦੀ ਅੰਕਲ? ਇਹ ਬੱਚੇ ਕਿੱਦਾਂ ਦੇ ਲਾਉ? ਠੀਕ ਆ। ਤੇ ਇਹਦੀ ਹਾਈਟ ਕਿੰਨੀ ਹੋਊਗੀ?
ਇਹਦੀ ਵੀ ਹੋਊ ਬਸ 58 59।
ਠੀਕ ਆ। ਲਓ ਬਈ ਮਿੱਤਰੋ, ਜਿਹੜੀ ਗੱਲ ਆ ਨਾ ਹਾਈਟ ਅੰਕਲ ਨੇ ਉਹੀ ਦੱਸੀ ਹੈਗੀ ਜਿੰਨੀ ਕੁ ਹੈਗੀ ਆ। ਇਹੀ ਗੱਲ ਕਰਨ ਦਾ ਫਾਇਦਾ ਹੁੰਦਾਗਾ, ਗੱਲ ਓਨੀ ਕੁ ਕੀਤੀ ਜਾਵੇ ਜਿੰਨੀ ਕੁ ਨਿਕਲੇ। ਤੇ 58 59 ਹਾਈਟ ਦੱਸਦੇ ਹੈਗੇ, 59 ਕੁ ਹੋਊਗੀ ਅੰਕਲ ਹਨਾ?
ਹਾਂ, ਆਰਾਮ ਨਾਲ, ਆਰਾਮ ਨਾਲ ਤੋਰ ਕੇ ਦਿਖਾਈ ਬੱਚਾ ਚੜ੍ਹ ਕੇ।
ਚੱਲ ਕੋਈ ਨਾ, ਉਹ ਤਾਂ ਫਿਰ ਅਗਲਾ ਆ ਕੇ ਚੈੱਕ ਕਰ ਲੂਗਾ ਜਿਵੇਂ ਵੀ ਹੋਈ।
ਹਾਂ, ਬਹੁਤ ਤੁਰਦੀ ਹੈ। ਹਾਂ,
ਤੇ ਬਾਡੀ ਬਣਤਰ ਦੀ ਘੋੜੀ ਤੁਸੀਂ ਦੇਖੀ ਜਾਂਦੇ ਆ ਮਿੱਤਰੋ, ਫਿੱਕੀ ਥੋੜੀ ਜ਼ਰੂਰ ਆ।
ਇਹਦੀ ਸਪੀਡ ਵੀ ਹੁੰਦੀ 35।
ਠੀਕ ਆ।
ਹਾਂ, ਪੱਟੀ ਦੀ ਇਹ ਵੀ ਨਹੀਂ ਚੱਲ।
ਕੰਨਾਂ ਕੁੰਨਾਂ ਦੇ ਚਾਰੇ ਜਾਨਵਰ ਹੀ ਸ਼ੌਕੀਨ ਆ। ਲਓ ਬਈ ਮਿੱਤਰੋ ਵੇਖ ਲਓ, ਘੋੜੀ ਇਹ ਵੀ ਚੰਗੀ ਹੈਗੀ। ਤੇ ਇਹ ਨਾ ਪੱਪੂ ਅੰਕਲ ਕੋਲੇ ਖੜੀਆਂ ਘੋੜੀਆਂ ਚਾਰੇ।
ਪੱਪੂ ਵਪਾਰੀ ਮੱਝਾਂ ਵਾਲਾ,
ਪੱਪੂ ਵਪਾਰੀ ਵੱਜਦਾ ਮੱਝਾਂ ਵਾਲਾ, ਤੇ ਪੱਪੂ ਵਪਾਰੀ ਨੂੰ ਸਾਰੇ ਹੀ ਜਾਣਦੇ ਆ ਤਿੰਨ ਕੋਣੀ 'ਚ, ਕਿਸੇ ਨੂੰ ਮਰਜ਼ੀ ਆ ਕੇ ਪੁੱਛ ਲਿਓ।
ਤਿੰਨ ਕੋਣੀ ਹਰਾਇਪੁਰ,
ਤਿੰਨ ਕੋਣੀ ਹਰ ਰਾਏਪੁਰ, ਹਾਂ ਵੱਡੇ ਰੋਡ ਦੇ ਉੱਪਰ ਛੱਪੜ ਦੇ ਨਜ਼ਦੀਕ ਘਰ ਪੈਂਦਾ ਅੰਕਲ ਦਾ।
ਵੱਡੇ ਰੋਡ ਦੇ ਉੱਤੇ।
ਆ ਕੇ ਤਸੱਲੀ ਕਰਕੇ ਤੁਸੀਂ ਜਾਨਵਰ ਖਰੀਦ ਸਕਦੇ ਆ। ਚਾਰ ਜਾਨਵਰ ਆ, ਬਾਕੀ ਇਸ ਤੋਂ ਇਲਾਵਾ ਵੀ ਜਾਨਵਰ ਅੰਕਲ ਕੋਲੇ ਆਉਂਦੇ ਜਾਂਦੇ ਹੀ ਰਹਿੰਦੇ ਹੈਗੇ, ਕਦੋਂ ਮਰਜ਼ੀ ਫੋਨ ਲਾ ਲਿਓ। ਚਾਰੇ ਜਾਨਵਰ ਸ਼ੌਕੀਨ ਆ। ਹੋਰ ਅੰਕਲ ਜੇ ਕੋਈ ਘੋੜੀਆਂ ਬਾਰੇ ਇਹਨਾਂ ਬਾਰੇ ਗੱਲਬਾਤ ਹੋਵੇ ਨਾ।
ਬਸ ਇਹਦਾ ਲਹੂ ਦੀ ਘਾਟ ਆ ਯਾਰ, ਜਾਨਵਰ ਰਾਜਸਥਾਨ ਚੋਂ ਇਹ ਜਾਨਵਰ ਚੰਗੇ ਬਹੁਤ ਤੋਰੇ ਵਾਲੇ ਜਾਨਵਰ ਹੈ।
ਠੀਕ ਆ, ਜਾਣੀ ਕਿ ਤੋਰੇ।
ਇਹ ਚੂੰਡ ਦੀ ਮਾਰੀ ਸੀ ਵੀ ਘੋੜੀ ਤੇ ਆ ਦਿਨਾਂ 'ਚ ਹੀ ਤਿਆਰ ਹੋ ਜਾਣਾ ਇਹਨੇ।
ਠੀਕ ਆ। ਤੇ ਭਾਅ ਭੂ ਵੀ ਮਾੜਾ ਮੋਟਾ ਵੀ ਜਾਇਜ਼ ਜਿਹੀ ਆ, ਕੋਈ ਐਂ ਤਾਂ ਨਹੀਂ ਬਾਹਲਾ ਉੱਚੇ ਜੇ?
ਨਹੀਂ, ਜਾਇਜ਼ ਭਾਅ 'ਚ, ਜਾਇਜ਼ ਭਾਅ 'ਚ।
ਠੀਕ ਆ ਬਾਈ, ਅੰਕਲ ਫੋਨ ਤੇ ਹੀ ਗੱਲ ਕਰੂਗਾ ਤੇ ਭਾਅ ਅੰਕਲ ਕਹਿੰਦਾ ਆਪਾਂ ਜਾਇਜ਼ ਜੇ ਭਾਅ ਤੇ ਹੀ ਦੇਵਾਂਗੇ। ਫੋਨ ਲਾਇਓ ਜ਼ਰੂਰ, ਜਦੋਂ ਵੀਡੀਓ ਅਪਲੋਡ ਹੋ ਗਈ ਅੰਕਲ ਦਾ ਫੋਨ ਜ਼ਿਆਦਾਤਰ ਬਿਜੀ ਮਿਲੂਗਾ ਤੁਹਾਨੂੰ, ਤੇ ਕਰ ਲਿਓ ਸੰਪਰਕ ਜਿਹੜਾ ਵੀ ਜਾਨਵਰ ਖਰੀਦਣਾ ਹੋਇਆ। ਅੰਕਲ ਇੱਕ ਵਾਰੀ ਆਪਣਾ ਤੁਸੀਂ ਪ੍ਰੋਪਰ ਐਡਰੈਸ ਆਪ ਬੋਲ ਕੇ ਦੱਸ ਦਿਓ, ਵੀ ਫੋਨ ਨੰਬਰ ਵਗੈਰਾ ਦੱਸ ਦਿਓ।
ਜ਼ਿਲ੍ਹਾ ਬਠਿੰਡਾ ਜੀ, ਪਿੰਡ ਹਰਾਇਪੁਰ ਤਿੰਨ ਕੋਣੀ, ਅੱਡਾ ਤਿੰਨ ਕੋਣੀ ਦਾ ਪੈਂਦਾ, ਪਿੰਡ ਹਰਾਇਪੁਰ ਹੈ।
ਹਾਂਜੀ, ਪਿੰਡ ਤਿੰਨ ਕੋਣੀ ਹਰ ਰਾਏ, ਤੇ ਨੰਬਰ ਯਾਦ ਆ ਤਾਂ ਉਹ ਦੱਸ ਦਿਓ।
ਨੰਬਰ 94170 10680।
ਠੀਕ। ਲਓ ਬਾਈ ਦੋਸਤੋ, ਜੇ ਕਿਸੇ ਹੋਰ ਵੀ ਸੱਜਣ ਮਿੱਤਰ ਨੇ ਆਪਣੇ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਪਾਉਣੀ ਹੋਵੇ ਜਾਂ ਸਟੱਡ ਸਰਵਿਸ ਲਈ ਘੋੜਾ ਓਪਨ ਕਰਨਾ ਹੋਵੇ ਤਾਂ ਸਾਡੇ ਨਾਲ ਕਰ ਲਿਓ ਸੰਪਰਕ, ਤੇ ਆਪਣੇ ਫੇਸਬੁੱਕ ਪੇਜ Dil Dar Bande ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੇ ਚੰਗਾ ਆਪਣਾ ਪ੍ਰਾਈਜ਼ ਭਰਨ ਵਾਲਾ ਹੋਵੇ, ਵਛੇਰੀ ਘਰੇ ਵੀ ਬਹੁਤ ਚੰਗੀ ਹੈ।
ਠੀਕ ਆ। ਇੱਕ ਅੰਕਲ ਕੋਲੇ ਬਹੁਤ ਚੰਗੀ ਵਛੇਰੀ ਆ, ਹੋਰ ਘਰੇ ਖੜੀ ਆਗੀ, ਅੰਕਲ ਨੇ ਪਾਸੇ ਰੱਖੀ ਆ ਥੋੜੀ ਜੀ, ਉਹਦੀ ਡਿਮਾਂਡ ਵੀ ਜ਼ਿਆਦਾ ਆ, ਉੱਚੀ ਆ ਤੇ ਚੰਗੇ ਘੋੜੇ ਦੀ, ਚੰਗੇ ਖਾਨਦਾਨ ਦੀ ਵਛੇਰੀ ਆ।
ਰੈਂਬੋ ਘੋੜੇ ਦੀ ਬੱਚੀ ਹੈ।
ਰੈਂਬੋ ਘੋੜੇ ਦੀ ਬੱਚੀ ਆ। ਮਾੜਾ ਜਿਹਾ ਆਪਾਂ ਕੈਮਰਾ ਮਾਰ ਦਿੰਨੇ ਆ ਜੇ ਮਾਰਨਾ ਤਾਂ ਫਿਰ। ਅੰਕਲ ਇੱਧਰ ਨੂੰ ਆ ਜਾਓ, ਕੈਮਰਾ ਮਾਰ ਹੀ ਦਿੰਨੇ ਆਪਾਂ ਫਿਰ। ਤੇ ਚੰਗਾ ਪ੍ਰਾਈਜ਼ ਭਰਨ ਵਾਲਾ ਹੋਵੇ ਕੋਈ। ਅੰਕਲ, ਘੋੜੀ ਆ ਵੀ ਬਹੁਤ ਡਬਲ ਆ ਹਨਾ, ਪੇਟਲ?
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਹੈ।
ਪੇਟਲ ਬਹੁਤ ਆ।
ਹਾਂਜੀ, ਇਹ ਪ੍ਰੀਤ ਵਾਲੇ ਘੋੜੇ ਤੋਂ ਮਲਾਈ ਆ ਹੁਣ ਰਾਪੁਰ ਮਾਖੇ ਵਾਲੇ ਤੋਂ ਦੁਬਾਰੇ।
ਠੀਕ ਆ, ਠੀਕ ਆ। ਆਹ ਵਛੇਰੀ ਆ ਗਈ। ਅੰਕਲ ਕਹਿੰਦੇ ਜੇ ਕੋਈ ਚੰਗਾ ਸ਼ੌਕੀਨ ਬੰਦਾ ਹੋਇਆ ਤਾਂ ਆਪਾਂ ਦੇ ਦਿਆਂਗੇ ਇਹ ਵਛੇਰੀ ਵੀ, ਪਰ ਬੰਦਾ ਚੰਗਾ ਹੋਵੇ, ਸ਼ੌਕੀਨ, ਹੱਥ ਮਿਲਾਉਣ ਵਾਲਾ।
ਹਾਂ, ਇਹ ਹੁਣ 10 ਮਹੀਨਿਆਂ ਦੀ ਹੈ ਤੇ ਕੱਦ ਕਰੂਗੀ ਵਛੇਰੀ, 11 ਦੀ ਹੋ ਗਈ ਜੀ।
ਠੀਕ ਆ ਜੀ।
ਇਹ ਕੱਦ ਕਰੂਗੀ 63 64 ਇੰਚ ਬੱਚੀ।
ਠੀਕ ਹੈ। ਲਓ ਬਾਈ ਮਿੱਤਰੋ, ਵੀਡੀਓ 'ਚ ਤੁਸੀਂ ਇਸ ਵਛੇਰੀ ਨੂੰ ਵੀ ਦੇਖੀ ਜਾਂਦੇ ਆ, ਚੰਗੀ ਸ਼ੌਕੀਨ ਵਛੇਰੀ ਆ। ਅੰਕਲ, ਇੱਧਰ ਨੂੰ ਮੋੜ ਲਿਆਓ, ਇੱਧਰ ਨੂੰ ਮੋੜ ਲਿਆਓ, ਇੱਧਰੋਂ ਮਾੜੀ ਧੁੱਪ ਵਧਗਾ ਪੈਂਦੀ ਆ।
ਮੋੜ ਦੇ ਜੀ, ਮੋੜ।
ਇੱਥੇ ਜੇ ਰੋਕ ਲਓ, ਕੋਈ ਜੇ ਗੱਲਬਾਤ ਇਹਦੇ ਬਾਰੇ ਮਾੜੀ ਜਿਹੀ ਦੱਸਣੀ ਆ ਤਾਂ। ਕੈਮਰਾਮੈਨ ਤੂੰ ਇੱਧਰਲੇ ਪਾਸੇ ਆ ਜਾ। ਬਾਲ ਭੌਰੀਆਂ ਦੀ ਇਹ ਵੀ ਸਾਫ਼ ਆ ਜੀ?
ਸਾਫ ਜੀ, ਸਾਫ ਸਾਫ।
ਠੀਕ ਆ, ਸ਼ੌਕੀਨ ਆ। ਤੇ ਜੇ ਹਾਈਟ ਦੀ ਇਹਦੀ ਗੱਲ ਕਰਕੇ ਕਿੰਨੀ ਹੋ ਗਈ ਉਹ?
ਇਹ ਤਾਂ ਅੱਜ ਹੋਊ ਜੀ 58 ਦੇ ਲਵੇ।
58 ਦੇ। ਤੇ ਕਿੰਨੇ ਮਹੀਨੇ ਉਮਰ ਆ ਜੀ?
ਹਾਂ, ਇਹ ਛਿਗੜੀ ਹੁਣ ਪੱਟੀ ਹੈ ਜੀ ਇਹਨੇ।
ਠੀਕ ਆ,
ਆਹ ਦੰਦ ਵੀ ਦਿਖਾਣੇ, ਛਿਗੜੀ ਹੁਣ ਪੱਟੀ ਹੈ, 11 ਮਹੀਨਿਆਂ ਦੀ ਹੈ।
ਠੀਕ ਆ, ਠੀਕ ਆ,
ਹਲ
ਠੀਕ ਆ ਜੀ। ਲਓ ਬਾਈ ਮਿੱਤਰੋ, ਦੰਦ ਦੁੰਦ ਵੇਖ ਲਓ, ਚੰਗੇ ਆ।
ਪੱਟਦੀ ਆ ਹਜੇ, ਹਜੇ ਪੱਟਦੀ ਹੈ।
ਬਾਕੀ ਮਿੱਤਰੋ ਆ ਕੇ ਅੰਕਲ ਕੋਲੇ ਤਸੱਲੀ ਕਰਕੇ ਕੱਲਾ ਕੱਲਾ ਜਾਨਵਰ ਖਰੀਦ ਸਕਦੇ ਆ। ਜਿਹੜੀ ਜਾਣਕਾਰੀ ਅੰਕਲ ਨੇ ਘੋੜੀਆਂ ਬਾਰੇ ਦਿੱਤੀ ਆ, ਕੱਦ ਕੁੱਦ ਬਿਲਕੁਲ ਜਾਇਜ਼ ਗੱਲ ਕੀਤੀ ਹੈਗੀ ਆ। ਇਹ ਜੀ ਗੱਲ ਨਹੀਂ ਵੀ 60 ਵਾਲੀ ਨੂੰ 62 ਕਹੀ ਜਾਵੇ ਜਾਂ 61 ਕਹੀ ਜਾਵੇ, ਜਿਹੜੀ 58 58 ਦੱਸੀ ਹੈ, ਜਿਹੜੀ 60 ਆ 60 ਦੱਸੀ ਹੈਗੀ।
ਇਹਦਾ ਨਾਂ ਦਿਲਸ਼ਾਨਾ, ਤਾਂ ਪੁੱਤਾਂ ਵਾਂਗੂ ਪਾਲੀ ਵੀ ਹੈ ਜੀ।
ਠੀਕ ਆ। ਬਾਕੀ ਸਾਊ ਸੀਲ ਬਹੁਤ ਆ ਮਿੱਤਰੋ।
ਬਹੁਤ ਜੀ, ਬਹੁਤ ਬਹੁਤ ਬਹੁਤ।
ਲੈ ਜਿਵੇਂ ਮੈਂ ਅੰਕਲ ਨਵਾਂ ਜਿਹਾ ਬੰਦਾ ਹਨਾ, ਐ ਕੋਈ ਓਪਰਾ ਜਿਹਾ ਮੰਨਦੀ ਨਹੀਂ ਜਮਾਂ।
ਕੋਈ ਚੱਕਰ ਹੀ ਨਹੀਂ ਜੀ, ਕੋਈ ਚੱਕਰ ਹੀ ਨਹੀਂ।
ਹਾਂ, ਲਓ ਬਈ ਮਿੱਤਰੋ, ਘੋੜੀ ਬਣੀ ਪਈ ਆ, ਸਮਝ ਤਿਆਰ ਹੋ ਜੂਗੀ ਹੋਰ 7-8 ਮਹੀਨੇ ਜੇ ਕਿਸੇ ਚੰਗੇ ਬੰਦੇ ਨੇ ਸਾਂਭ ਲਈ ਤੇ।
ਜੇ ਵੇਚਣੀ ਤਾਂ ਜੇ ਕੋਈ ਚੰਗਾ ਪ੍ਰੋਜੈਕਟ ਭਰੂਗਾ ਤਾਂ।
ਠੀਕ ਆ ਜੀ। ਤੇ ਲਓ ਬਾਈ ਮਿੱਤਰੋ, ਕਰ ਦਿਓ ਫਿਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ।